ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੁਧਿਆਣੇ ਦੇ ਵਿੱਚ ਜਿਹੜਾ ਅਖੌਤੀ ਸ਼ਿਵ ਸੈਨਾ ਦੇ ਆਪੇ ਬਣੇ ਲੀਡਰ ਥਾਪਰ ਦੇ ਉੱਤੇ ਹਮਲਾ ਹੋਇਆ, ਸਾਰੇ ਕਹੀ ਜਾਂਦੇ ਜੀ ਕਾਤਲਾਨਾ ਹਮਲਾ ਹੋਇਆ। ਇਹ ਕੋਈ ਕਾਤਲਾਨਾ ਹਮਲਾ ਨਹੀਂ ਸੀ, ਸਿਰਫ ਉਹਨੂੰ ਥੋੜ੍ਹਾ ਜਿਹਾ ਪ੍ਰਸ਼ਾਦ ਦਿੱਤਾ ਗਿਆ ਵੀ ਤੂੰ ਇੰਨੀ ਮਾੜੀ ਜ਼ਬਾਨ ਨਾ ਬੋਲ, ਕਿਉਂਕਿ ਜੇ ਕਾਤਲਾਨਾ ਹਮਲਾ ਹੋਵੇ ਨਾ ਤੇ ਨਿਹੰਗ ਸਿੰਘਾਂ ਦੇ ਇੱਕੋ ਵਾਰ ਦੇ ਵਿੱਚ ਧੌਣ ਗਰਦਨ ਦੇ ਨਾਲੋਂ ਅਲੱਗ ਹੋ ਜਾਂਦੀ ਆ, ਔਰ ਇੰਨੇ ਵਾਰ ਕੀਤੇ ਹੋਣ ਤੇ ਬੰਦੇ ਦੀ ਧੌਣ ਫਿਰ ਵੀ ਸਲਾਮਤ ਰਵੇ ਤੇ ਬੰਦਾ ਉੱਠ ਕੇ ਖਲੋ ਜਾਵੇ ਤੇ ਬੰਦਾ ਜੀਂਦਾ ਹੋਵੇ, ਇਹ ਕਦੇ ਹੋ ਨਹੀਂ ਸਕਦਾ। ਔਰ ਜਿਹੜੇ ਗੱਤਕੇ ਦੇ ਅਭਿਆਸੀ ਸਿੰਘ ਨੇ, ਧੌਣ ਦੀ ਤੇ ਗੱਲ ਛੱਡੋ, ਬੱਕਰੇ ਨੂੰ ਅੱਧ ਵਿਚਾਲਿਓਂ ਦੋ ਪੀਸ ਕਰ ਦਿੰਦੇ ਆ। ਸ੍ਰੀ ਸਾਹਿਬ ਤਗੜੀ ਹੋਏ ਤੇ ਬੰਦਾ ਅਭਿਆਸੀ ਹੋਵੇ। ਇਸ ਕਰਕੇ ਇਹਨੂੰ ਸਿੰਘਾਂ ਨੇ ਥੋੜ੍ਹਾ ਜਿਹਾ ਪ੍ਰਸ਼ਾਦ ਦਿੱਤਾ ਕਿ ਤਾਂ ਜੋ ਅੱਗੇ ਤੋਂ ਇਹੋ ਜਿਹੀ ਮਾੜੀ ਜ਼ਬਾਨ ਨਾ ਬੋਲੇ। ਇਸ ਕਰਕੇ ਸਿੰਘਾਂ ਦੇ ਉੱਪਰ 307 ਨਹੀਂ ਬਣਦੀ, ਛੋਟੀ ਧਾਰਾ ਬਣਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।